ਸਾਡੇ માનਯੋਗ ਮੁੱਖ ਮੰਤਰੀ ਜੀ ਨੇ ਟਵੀਟ ਕਰਤਾ ਹੈ ਕਹਿੰਦੇ ਬਈ ਕਿਸਾਨ ਅੰਦੋਲਨ ਦੇ ਸ਼ਹੀਦ ਸ਼ੁਭਕਰਨ ਨੂੰ ਅਸੀਂ 1 ਕਰੋੜ ਰੁਪਏ ਦੀ ਆਰਥਿਕ ਸਹਾਇਤਾ ਦਿੰਨੇ ਆ ਉਹਨਾਂ ਦੀ ਭੈਣ ਨੂੰ ਨੌਕਰੀ ਐਲਾਨ ਕਰਦੇ ਆ ਤੇ ਜਿਹੜੀ ਵੱਡੀ ਗੱਲ ਹੈ ਕਿ ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਜਿਹੜੀ ਕਾਰਵਾਈ ਦੀ ਗੱਲ ਹੈ ਇੱਥੇ ਆ ਕੇ ਗੱਲ ਆਉਂਦੀ ਹੈ ਟਵੀਟ ਵੇਖਣ ਨੂੰ ਲੱਗਦਾ ਵੀ ਬਹੁਤ ਕੁਝ ਕਹਿਤਾ ਮਾਰਯੋਗ ਮੁੱਖ ਮੰਤਰੀ ਜੀ ਨੇ ਬਹੁਤ ਕੁਝ ਕਹਿ ਦਿੱਤਾ ਲੇਕਿਨ ਅਮਲ ਦੇ ਵਿੱਚ ਕੀ ਨਿਕਲ ਰਿਹਾ ਹੈ ਅਮਲ ਚੋਂ ਇਹ ਨਿਕਲ ਰਿਹਾ ਹੈ ਕਿ ਅਧਿਕਾਰੀਆਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਹਰਿਆਣਾ ਪੁਲਿਸ ਦੀ ਗੁੰਡਾਗਰਦੀ ਦੇ ਖਿਲਾਫ ਕਾਰਵਾਈ ਨਹੀਂ ਕਰ ਸਕਦੇ ਇਦਾ ਮਤਲਬ ਜੇ ਤੁਸੀਂ ਹਰਿਆਣਾ ਪੁਲਿਸ ਦੀ ਗੁੰਡਾਗਰਦੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਸਕਦੇ ਤੇ ਸ਼ਹੀਦ ਕਹਦਾ ਮੰਦੇ ਹੋ ਸਾਡੇ ਨੂੰ ਸ਼ਹੀਦੀ ਦਰਜਾ ਕਿਸ ਗੱਲ ਦਾ ਸੋ ਇਸ ਕਰਕੇ ਸਾਡੀ ਪਰਜੋਰ ਮੰਗ ਹੈ ਪਹਿਲਾਂ ਵੀ ਰਹੀ ਹੈ ਕਿ ਸਾਡੇ ਕਿਸਾਨ ਅੰਦੋਲਨ ਦਾ ਇਹ ਸ਼ਹੀਦ ਹੈ ਸਰਕਾਰ ਇਹਨੂੰ ਸ਼ਹੀਦ ਦਾ ਦਰਜਾ ਦੇਵੇ ਸ਼ਹੀਦਾਂ ਵਾਲੀਆਂ ਸਾਰੀਆਂ ਸਹੂਲਤਾਂਾਂ ਦੇਵੇ ਨਾਲ ਅਗਲੀ ਗੱਲ ਅਸੀਂ ਕੱਲ ਵੀ ਪੀਸੀ ਤੇ ਸੱਦ ਕੀਤਾ ਤੁਹਾਡੇ ਸਾਹਮਣੇ ਸਪੈਸ਼ਟ ਕੀਤਾ ਸੀ ਕਿ ਇਹ ਸਾਰੇ ਘਟਨਾਕਰਮ ਨੂੰ ਜੋੜ ਕੇ ਜੋ ਮੁਕਦਮਾ ਦਰਜ ਬਣਦਾ ਹੈ ਕਰਨਾ ਹਰਿਆਣੇ ਦੀ ਉਹਨਾਂ ਅਧਿਕਾਰੀਆਂ ਦੇ ਖਿਲਾਫ ਹਰਿਆਣਾ ਦੇ ਗ੍ਰਹਿ ਮੰਤਰਾਲੇ ਦੇ ਖਿਲਾਫ ਇਹ ਮੁਕਦਮਾ ਦਰਜ ਕਰਨਾ ਬਣਦਾ ਹੈ ਕਿਉਂ ਪੰਜਾਬ ਸਰਕਾਰ ਦੇ ਤੋਂ ਭੱਜ ਰਹੀ ਹੈ ਕਿਹੜੀ ਗੱਲ ਤੋਂ ਮਤਲਬ ਪੰਜਾਬ ਦੇ ਇੱਕ ਪਾਸੇ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਇਹ ਕਹਿੰਦੇ ਨੇ ਕਿ ਮੈਂ ਪੰਜਾਬੀ ਆ ਮੈਂ ਪੰਜਾਬ ਦਾ ਆ ਮੈਂ ਪੰਜਾਬ ਦੇ ਨਾਲ ਖੜਾ ਜਿਓ ਪੰਜਾਬ ਦੇ ਨਾਲ ਖੜੇ ਨੇ ਤਾਂ ਅੱਜ ਉਹਨਾਂ ਦਾ ਫਰਜ਼ ਬਣਦਾ ਹੈ ਕਿ ਤੇਰੇ ਪੰਜਾਬ ਦਾ ਪੁੱਤ ਮਾਰਿਆ ਗਿਆ ਤੇਰੇ ਪੰਜਾਬ ਦੇ 300 ਦੇ ਕਰੀਬ ਜ਼ਖਮੀ ਕੀਤੇ ਗਏ ਨੇ ਪਰ ਤੇਰੇ ਪੰਜਾਬ ਦੇ ਇੱਧਰ ਆ ਕੇ ਸਾਡੇ ਗੁੰਡਾ ਕਰਦੀ ਕੀਤੀ ਗਈ ਆ ਇਸ ਕਰਕੇ ਸਾਨੂੰ ਇਸ ਗੱਲ ਦਾ ਸਖਤ ਰੋਸ ਹੈ ਜਿਹੜਾ ਸਰਕਾਰ ਨੇ ਕੀਤਾ ਹੈ ਇਸ ਅਸੀਂ ਮੰਨਦੇ ਆ ਕਿ ਜੋ ਸਾਡੇ ਸ਼ਹੀਦ ਨੂੰ ਸਾਡੇ ਇਸ ਮੋਰਚੇ ਨੂੰ ਜੋ ਚਾਹੀਦਾ ਸੀ ਉਹ ਤੋਂ ਬਹੁਤ ਪਿੱਛੇ ਆ ਸਰਕਾਰ ਅਸੀਂ ਹਜੇ ਵੀ ਸਰਕਾਰ ਤੋਂ ਉਮੀਦ ਕਰਦੇ ਆ ਸਰਕਾਰ ਕਰੇ ਕਿ ਉਹਨਾਂ ਦੇ ਖਿਲਾਫ ਮੁਕੱਦਮਾ ਬਾਈ ਨੇਮ ਕਰਨਾ ਬਣਦਾ ਜਿੱਥੋਂ ਗੋਲੀ ਚੱਲੀ ਹੈ ਕਿਸੇ ਦੇ ਤਾਂ ਹੁਕਮ ਹੋਏ ਹੋਣਗੇ ਗੋਲੀ ਚਲਾਉਣ ਦੇ ਲਈ ਕਿਸੇ ਦੇ ਤਾਂ ਆਦੇਸ਼ ਹੋਏ ਹੋਣਗੇ ਗੋਲੀ ਚਲਾਉਣ ਦੇ ਲਈ ਉਹਨਾਂ ਦੇ ਗ੍ਰਹਿ ਮੰਤਰਾਲੇ ਤੋਂ ਆਦੇਸ਼ ਹੋਏ ਹੋਣਗੇ ਗੋਲੀ ਚਲਾਉਣ ਦੇ ਲਈ ਕੀ ਜੇਕਰ ਸਾਰੀਆਂ ਗੱਲਾਂ ਨੂੰ ਵੇਖੀਏ ਕਿੰਨੀ ਗੁੰਡਾਗਰਦੀ ਹੋਈ ਹੈ ਟਰੈਕਟਰ ਭੰਨਣ ਦੇ ਸਮੇਂ ਦੇ ਉੱਤੇ ਤੁਸੀਂ ਸਾਰਿਆਂ ਨੇ ਵੀਡੀਓ ਤੁਹਾਡੇ ਕੋਲੇ ਪਹੁੰਚਵਾਉਂਗਾ ਸਾਡੇ ਨਾਲੋਂ ਵੱਧ ਸਾਰੇ ਦਾ ਸਾਰਾ ਮੋਰਚਾ ਤੁਸੀਂ ਰਿਕਾਰਡ ਕੀਤਾ ਸੋ ਇਸ ਕਰਕੇ ਅਸੀਂ ਸਮਝਦੇ ਹਾਂ ਕਿ ਇਹ ਜੋ ਬਣਦਾ ਸੀ ਸਾਡੇ ਮੋਰਚੇ ਨਾਲ ਹਜੇ ਇਨਸਾਫ ਨਹੀਂ ਹੋਇਆ ਸੋ ਇਸ ਲਈ ਸਾਡੀ ਮੰਗ ਉਥੇ ਜੜ੍ਹ ਤੋਂ ਖੜੀ ਹੈ ਸਾਡਾ ਇਸ ਤਰੀਕੇ ਦਾ ਕਿਸੇ ਤਰ੍ਹਾਂ ਦਾ ਕੋਈ ਸਰਕਾਰ ਦੇ ਕੋਲੋਂ ਪਹਿਲੀ ਤਾਂ ਗੱਲ ਆ ਕਿ ਸਾਡਾ ਹਰਿਆਣਾ ਗਵਰਨਮੈਂਟ ਨਾਲ ਕੇਂਦਰ ਗਵਰਨਮੈਂਟ ਨਾਲ ਲੜਾਈ ਹੈ ਪੰਜਾਬ ਗਵਰਨਮੈਂਟ ਨੇ ਸਾਡੇ ਨੌਜਵਾਨ ਦੇ ਪਰਿਵਾਰ ਨੂੰ ਮਦਦ ਕਰਨ ਦੀ ਗੱਲ ਕੀਤੀ ਹੈ ਗੱਲ ਬਕਰੀ ਆ ਲੇਕਿਨ ਜਿੰਨੀ ਦੇਰ ਤੱਕ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਉਨੀ ਦੇਰ ਤੱਕ ਮੋਰਚੇ ਦੋਨੋਂ ਮੋਰਚੇ ਦੋਨੋਂ ਫੋਰਮ ਜਿਹਦੇ ਤੇ ਸੈਟੀਸਫਾਈਡ ਨਹੀਂ ਹੋਏ ਬਾਕੀ ਗੱਲਬਾਤ ਪੁਲਿਸ ਨਾਲ ਇਹਨਾਂ ਨੇ ਕਰਵਾ ਪਰਵਾਰ ਨੂੰ ਹਾਂ ਸਭ ਤੋਂ ਪਹਿਲਾਂ ਪਰਿਵਾਰ ਬੋਲੇਗਾ ਕਿ ਅਸੀਂ ਇਹ ਜੋ ਕਾਰਵਾਈ ਕਰਦਾਂ ਜਿਹੜੇ ਵੀ ਦੋਸ਼ੀ ਆ ਇਹਨਾਂ ਨੂੰ ਸੱਜ ਤੋਂ ਸੱਤੇ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ ਹੋਰ ਸਾਨੂੰ ਕੋਈ ਐਡਾ ਵੱਡਾ ਪੱਖ ਦਾ ਦਲਦਲ ਨਹੀਂ ਅਸੀਂ ਤਾਂ ਹੀ ਕਹਿੰਦੇ ਆ ਕਿ ਸਾਡੇ ਬੱਚੇ ਨੂੰ ਜਿਹਨੇ ਮਾਰਿਆ ਇਹ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ ਟਾਚਾ ਦਾ ਇਹ ਪਰਚਾ ਹੋਇਆ ਨਹੀਂ ਹੋਇਆ ਜੀ ਹਲੇ ਤੱਕ ਕੋਈ ਬਿਆਨ ਹੋਇਆ ਨਹੀਂ ਪਹਿਲਾਂ ਸੁਣ ਲਓ ਇੱਕ ਮਿੰਟ ਜੀ ਦੇਖਿਓ पूरा देश देख रहा है पूरे हमारे आंदोलन के ऊपर प्रहार कर रही है आपको मालूम होगा एक्स ट्वीट को मोदी सरकार ने हुक्म दिया भी जितनी भी, भी, भी पोस्टें हैं किसान आंदोलन की वो डिलीट कर ली जाए बेशक उन्होंने कहा भी हम इंटरनेशनल लेवल पे नहीं करेंगे देश लेवल पे जितनी भी हमारी पोस्टें थी वो डिलीट करवा दी गई है दूसरा लगभग एक के ज्यादा जो सोशल मीडिया अकाउंट थे वो बंद करवाए गए हैं इसके अलावा जो पंजाब के चैनल हैं आउट ऑफ स्टेट में उनकी जो ट्रांसमिशन है वो बंद कर दी गई है जो ज्ञात हो रहा अभी जो गुरबानी का प्रसारण जा रहा था कैलकाटा में वो भी नहीं जा रहा है जैसे पंजाब से न्यूज जा रही है और हरियाणा सरकार ने पहले एनएसए लगाने का निर्णय ले लिया उसके बाद वापस गए हैं हरियाणा में जो हमारे किसान लीडर हैं उनके घरों में जाके औरतों को बोला जा रहा आपको घर से उठा के ले जाएंगे जिस तरह की दहशतगर्दी चल रही है और पूरी तरह सरकार जो उनकी नैतिकता होती है जिस तरह से मोदी सरकार ने इस आंदोलन को हैंडल किया है मैं नहीं लगता को बड़े लीडर है मैं नहीं लगता कि भाजपा की वो उचित पॉलिसी रही है या आरएसएस उसके मगर खड़ी है वो अच्छी तरह से किसानों को डील कर सके तभी आज जूके की पार्लियामेंट में शुभ जी का मुद्दा उठा है मानवाधिकारों का मुद्दा पूरा इंटरनेशनल लेवल पर उठा अगर मोदी सरकार इस आंदोलन को सही तरीके से हैंडल करती तो शायद पूरी दुनिया में हमारे देश का जो दुनिया की सबसे बड़ी जमहूरियत है उसका इस तरह से नाम बदनाम न ना होता हम साफ कहना चाहते हैं हम देश के किसान हैं मजदूर हैं हमसे देश बनता है आप आगे बढ़िए और एमएसपी खरीद की गारंटी का कानून बनाने का जो मनसा है वो पूरा कीजिए किसान और मजदूर का कर्ज मुक्त करिए और जो मांगे हैं जैसे लखीमपुर खीरी है केस वापस लेने हैं बिजली बिल बिजली 2023 है सभी मांगों के ऊपर निर्णय लीजिए और इससे पहले जो परिस्थितियां आपने पैदा की थी पूरी तरह नेट खोलिए ठीक है जी और जो पूरी तरह नेट खोलिए आम कार्य व्यवस्था कर लीजिए और जो अभी डालेवाल साहब ने कहा बात तो ये थी हमारे मुख्यमंत्री साहब बोलते से भी मुझे सेंटर धमकी दे रहा है तीन सौ छप्पन लगा देंगे मैं आपके पक्ष में खड़ा हूँ कितनी बढ़िया बात थी बहुत अच्छा बात है अब हमारे मुख्यमंत्री जी खुद बोलकर भी दोषियों के खिलाफ कार्रवाई होगी और उनके जो अधिकारी है बोल रहे हैं भी ऐसा हो ही नहीं सकता हमने तब परिवार को यहाँ बोल दिया कि ये दो दिन भी लग सकते हैं दस दिन भी लग सकते हैं आप निर्णय के परिवार ने बोल दिया हमारे लिए पैसा बड़ी चीज नहीं है हम आज किसानों से कहेंगे आप इनकी मदद कीजिए करोड़ों रुपया इनके घर में भेज देंगे पैसा बड़ी चीज नहीं है सो इस तरह से आज एक को गोली मारी है अगर इस पे कोई कार्रवाई नहीं हुई कल को किसी नौजवान को फिर गोली मारेंगे पंजाब सरकार जितना जोर परिवार के रिश्तेदारों के ऊपर लगा रही है उतना जोर मांगों को जो हमारी मांगे थी उसको हल करने के ऊपर लगा देती तो शायद समस्या का और हम पूरी तरह कांसे टेस्ट कर रहे हैं अपने आंदोलन के ऊपर तो ये आज की वार्ता थी भी अभी ये अभी हो सकता संस्कार ना हो ना हो पाए तो जब तक ये क्लियर नहीं होता आगे की बात करेंगे प्रदेश साहब एक मिनट एक एक मिनट रहेगा करो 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 फुल से बोलो कल भी ऐसे ये गल पीसी ਦੇ ਵਿੱਚ ਕਹੀ ਸੀ ਬਈ ਉਹਨਾਂ ਦੀਆਂ ਹਰਿਆਣੇ ਦੀਆਂ ਜਿਹੜੀਆਂ ਫੋਰਸਾਂ ਨੇ ਉਸ ਨੌਜਵਾਨ ਦੇ ਸ਼ੁਰੂ ਕਰਨ ਦੇ ਸਿਰਚ ਗੋਲੀ ਮਾਰੀ ਉਈ ਪੈਰਾਜ ਨੇ ਮਾਰੀ ਕੋਈ ਲੱਤਾਂ ਚ ਨੇ ਮਾਰੀ ਇਹ ਦੁਨੀਆ ਪੱਤਰ ਦਾ ਸੂਲ ਹੈ ਰੂਲ ਹੈ ਇਹ ਵੀ ਸਿੱਧੀ ਗੋਲੀ ਮਾਰ ਕੇ ਮਾਰ ਦੇ ਦੇ ਵੱਧ ਤੋਂ ਵੱਧ ਮਾਰੋ ਉਹ ਉਦੇ ਹੁੰਦਾ ਹੁੰਦਾ ਜਦੋਂ ਦੋ ਫੌਜਾਂ ਲੜ ਰਹੀਆਂ ਹੁਣ 2000 ਬੰਦ ਤਾਕਤਾਂ ਇੱਕ ਦੂਜੇ ਨਾਲ ਲੜ ਰਹੀਆਂ ਹੁਣ ਇੱਥੇ ਕੋਈ 2000 ਬੰਦ ਤਾਕਤਾਂ ਤਾਂ ਲੜ ਨਹੀਂ ਰਹੀਆਂ ਸੀ ਇੱਕ ਪਾਸੇ ਕਿਸਾਨ ਸੀਗੇ ਜਿਨ੍ਹਾਂ ਕੋਲੇ ਕੋਈ ਬੁਧੀ ਹਥਿਆਰ ਨਹੀਂ ਸੀ ਕੋਈ ਹੋਰ ਨਹੀਂ ਸੀ ਪੀਸ ਫੋਲੋ ਹੋ ਬੱਧ ਰਹੇ ਸੀ ਦੂਜੇ ਪਾਸੇ 1000 ਬੰਦ ਫੋਰਸਾਂ ਸੀ ਸੋ ਜੇ ਉਹਨਾਂ ਨੇ ਗੋਲੀ ਮਾਰੀ ਹੈ ਤਾਂ ਮਤਲਬ ਉਹਨਾਂ ਨੇ ਸਾਫ਼ ਜਿਹੜਾ ਆਪਦਾ ਮੰਤਰੀ ਕਾਨੂੰਨ ਹੈ ਸਿਧਾਂਤ ਦੇ ਲੰਘਣਾ ਕੀਤੀ ਹੈ ਫਿਰ ਜਿਹੜੇ ਦੋਸ਼ੀ ਨੇ ਕਾਨੂੰਨ ਦੀ ਲੰਘਣਾ ਕੀਤੀ ਹੈ ਇਹ ਸਰਕਾਰ ਉਹਨੂੰ ਸਜ਼ਾ ਦੇਣ ਤੋਂ ਕਿਉਂ ਪਾਸਾ ਵਟ ਰਹੀ ਹੁਣ ਤੇ ਉਹਨੂੰ ਇਹ ਕਹਿੰਦੇ ਆ ਵੀ ਤੁਸੀਂ ਸਜ਼ਾ ਤਾਂ ਨਾ ਦਿਵਾਓ ਪੈਸੇ ਲੈ ਲੋ ਕਰੋੜ ਇਹ ਤਾਂ ਲੋਕ ਸਾਨੂੰ ਕਹਿਣਗੇ ਵੀ ਸਜ਼ਾ ਵਾਲੀ ਗੱਲ ਛੱਡਤੀ ਉਹਦਾ ਮੁੱਲ ਵਟ ਲੈ ਬੰਦੇ ਦਾ ਪਿੰਡਾਂ ਜੀ ਨੂੰ ਕਹਿੰਦੇ ਹਾਂ ਦਾ ਮੁੱਲ ਵਟਣਾ ਜਾਂ ਦੁਸ਼ਮਣ ਨਾਲ ਤੁਸੀਂ ਪੈਸੇ ਲੈ ਕੇ ਸਮਝੌਤਾ ਕਰਦੇ ਸੋ ਇਸ ਕਰਕੇ ਅਸੀਂ ਕਹਿੰਦੇ ਆ ਵੀ ਪਹਿਲੀ ਗੱਲ ਪਰਿਵਾਰ ਦੇ ਦੀ ਕਹਿਤਾ ਸੀ ਧੰਨਵਾਦ ਆ ਮੁੰਡੇ ਦੇ ਫਾਦਰ ਨੇ ਕਹਿਤਾ ਵੀ ਸਾਡੇ ਲਈ ਪਹਿਲੀ ਗੱਲ ਨਿਆਂ ਹੈ ਜਿਹੜੇ ਬੰਦੇ ਨੇ ਸਾਡੇ ਮੁੰਡੇ ਦੇ ਗੋਲੀ ਮਾਰੀ ਆ ਪਹਿਲਾਂ ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਪੈਸੇ ਵਾਲੀ ਗੱਲ ਦੂਜਾ ਨਿਆਂ ਆਪਣੀ ਨੌਕਰੀ ਵਾਲੀ ਪੈਸੇ ਵਾਲੀ ਗੱਲ ਦੂਜੇ ਨੰਬਰ ਦੀ ਆ ਇਹਨਾਂ ਦੇ ਪੰਜਾਬ ਆ ਦੇਸ਼ ਆ ਐਸੇ ਜਿਹੇ ਨੌਕਰੀਆਂ ਐ ਇਹੋ ਜਿਹਾ ਪੈਸਾ ਪੈਰਾ ਚ ਰੋਲ ਦੇ ਫੈਲਦੇ ਕੰਦੇਸ਼ ਸਾਹਿਬ ਕੋਣੇ ਇਹ ਦੱਸੋ ਕਿ ਇਹ ਮੁੱਦਾ ਇਹ ਤੁਹਾਡੇ ਮਾਮਲੇ ਥੋੜੀ ਮੈਂ ਰੱਖਦਾ ਗੱਲ ਨੂੰ ਜੁੜ ਕੇ ਕਰਨਾ ਅਸੀਂ ਰਾਤ ਭਰ ਦੇ ਬਹੁਤ ਇਹਦੇ ਉੱਤੇ ਕੋਸ਼ਿਸ਼ ਕੀਤੀ ਮਿਹਨਤ ਕੀਤੀ ਹੈ ਟਰਾਈ ਕੀਤੀ ਹੈ ਸੁਪਰੀਮ ਕੋਰਟ ਦੇ ਬਹੁਤ ਸਾਰੇ ਰੂਲਿੰਗਸ ਇਹ ਜਿਹੀਆਂ ਪਈਆਂ ਨੇ ਜਿਹੜੀਆਂ ਸਿੱਧਾ ਸਿੱਧਾ ਆਦੇਸ਼ ਇਹ ਦਿੰਦੀਆਂ ਨੇ ਕਿ ਕਿਸੇ ਤਰ੍ਹਾਂ ਦੀ ਕੋਈ ਇਨਵੈਸਟੀਗੇਸ਼ਨ ਕਿਸੇ ਤਰ੍ਹਾਂ ਦੀ ਕੋਈ ਜਾਂਚ ਕਰਨ ਦੀ ਲੋੜ ਨਹੀਂ ਜਦੋਂ ਵੀ ਅਜੇਹਾ ਕੋਈ ਅਫੈਂਸ ਸਾਹਮਣੇ ਆਉਂਦਾ ਹੈ ਜਦੋਂ ਸੂਚਨਾ ਪੁਲਿਸ ਨੂੰ ਮਿਲਦੀ ਹੈ ਪੁਲਿਸ ਤੁਰੰਤ ਮੁਕਦਮਾ ਦਰਜ ਕਰ ਸਕਦੀ ਨਹੀਂ ਮੁਕਦਮਾ ਦਰਜ ਕਰਨ ਲਈ ਬੌਂਡ ਹੈ ਇਹ ਕੀ ਹੈ ਪਰ ਸਾਡੀ ਪੁਲਿਸ ਇਹ ਕਹਿ ਰਹੀ ਹੈ ਨਹੀਂ ਜੀ ਅਸੀਂ ਤਾਂ ਕਰ ਨਹੀਂ ਸਕਦੇ ਇਹਦਾ ਮਤਲਬ ਕਿ ਸਾਡੇ ਘਰ ਨੂੰ ਸਾਡੇ ਸ਼ਹੀਦ ਨੂੰ ਰੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਿਲਕੁਲ ਕਿਸੇ ਕੀਮਤ ਉੱਤੇ برداشت ਨਹੀਂ ਕੀਤਾ ਜਾਏਗਾ